Bharat ਮਾਤਾ ਕੀ ਭਾਰਤੀ ਜਨਤਾ ਪਾਰਟੀ ਅ, ਅੱਜ ਦੇਖੋ ਜੀ, ਤੀਕਸ਼ਨ ਜੀ ਔਰ ਉਹਨਾਂ ਦੀ ਪੂਰੀ ਟੀਮ ਸਾਡੇ ਨਾਲ ਖੜੀ ਹੈ ਕਿ ਇਹਨਾਂ ਦੇ ਕੁਝ ਸੀਗੀਆਂ ਕਿ ਇਹ ਕਹਿੰਦੇ ਕਿ ਅਸੀਂ ਕਾਂਗਰਸ ਪਾਰਟੀ 'ਚ ਚਲੇ ਗਏ ਸੀਗੇ ਕੁਝ ਕਾਰਨਾਂ ਕਰਕੇ, ਉਹਨਾਂ ਨੂੰ ਥੋੜੀ ਸਮਝ ਨਹੀਂ ਸੀ, ਤਾਂ ਅੱਜ ਉਹ ਸਾਡੇ ਕੋਲ ਜਲਦੀ ਹੀ ਵਾਪਸ ਆ ਗਏ, ਕਿਉਂਕਿ ਜਿੱਦਾਂ ਹੀ ਪਤਾ ਲੱਗਿਆ ਇਹਨਾਂ ਨੂੰ ਕਿ ਸਾਡੀਆਂ ਕੁਝ ਪ੍ਰੋਬਲਮਸ ਆ ਜਾਂ ਕੁਝ ਇਸ ਟਾਈਪ ਦਾ।
ਜੈ। ਜਿੰਦਾਬਾਦ।
ਵੈਸੇ ਤਾਂ ਪ੍ਰੋਬਲਮ ਕੋਈ ਹੈ ਨਹੀਂ ਆਪਣੀ ਪਾਰਟੀ ਦੇ ਨਾਲ, ਕਿਉਂਕਿ ਅਸੀਂ ਇੱਕ ਪਾਰਟੀ ਦੇ ਪੱਕੇ ਸਿਪਾਹੀ ਆ, ਮੋਦੀ ਜੀ ਦੇ ਅਸੀਂ ਸਾਰੇ ਫੈਨ ਆ। ਤੇ ਇਹਨਾਂ ਨੇ ਦੁਬਾਰਾ ਘਰ ਵਾਪਸੀ ਕੀਤੀ ਹੈ, ਤਾਂ ਅਸੀਂ ਅੱਜ ਇਹਨਾਂ ਦੇ ਦੁਬਾਰਾ ਪਟਕਾ ਪਾ ਕੇ ਇਹਨਾਂ ਨੂੰ ਵਾਪਸੀ ਘਰ ਕਰਾਈ ਹੈ। ਤੇ ਮੋਦੀ ਜੀ ਦੀ ਸ਼ਾਨ ਨੂੰ ਅਸੀਂ ਵਧਾਵਾਂਗੇ, ਚਾਰ ਸੌ ਪਾਰ ਜਾਵਾਂਗੇ। ਤੇ ਮੈਂ ਤੀਕਸ਼ਨ ਜੀ ਨੂੰ ਕਹੂੰਗੀ ਕਿ ਕੁਝ ਸ਼ਬਦ ਆਪਾਂ ਇਹਨਾਂ ਨੂੰ ਪੂਰੀ ਵਧਾਈ ਦਿੰਦੇ ਹਾਂ।
ਵਧਾਈ ਦਿੰਦੇ ਹਾਂ।
ਮੈਂ ਕੋ ਕੁਝ ਗਲਤੀ ਨਾਲ ਕੁਝ ਜਲਦਬਾਜ਼ੀ ਚ ਸਟੈਪ ਚੱਕ ਹੋ ਗਏ ਆ, ਠੀਕ ਹੈ ਜੀ। ਹੁਣ ਮੈਂ ਵਾਪਸੀ ਕੀਤੀ ਆ ਬੀਜੇਪੀ ਚ, ਹੁਣ ਨਹੀਂ ਮੈਂ ਕਿਤੇ ਜਾਂਦਾ ਨਾ ਇੱਥੇ ਰਹੂੰਗਾ।
ਹਾਂ, ਪਾਰਟੀ ਦੇ ਪੱਕੇ ਸਿਪਾਹੀ ਆ।
ਹਾਂਜੀ, ਪਾਰਟੀ ਦੇ ਪੱਕੇ ਸਿਪਾਹੀ ਆ।
ਹਾਂ, ਬਿਲਕੁਲ ਬਿਲਕੁਲ, ਸ਼ਾਬਾਸ਼।
ਜੈ ਸ਼੍ਰੀ ਰਾਮ।
ਜੈ
ਜੈ ਸ਼੍ਰੀ ਰਾਮ।